ਮੀਰਾ ਪਾਤਸ਼ਾਹ ਬਾਬਾ ਸ਼ਾਹ ਹੁਸੈਨ ਜੀ ਦਰਬਾਰ ਤਲਵੰਡੀ ਚੌਧਰੀਆਂ ਦੇ ਗੱਦੀ ਨਸ਼ੀਨ ਵਿਸ਼ਵ ਸੂਫੀ ਸੰਤ ਸਮਾਜ ਦੇ ਵਾਈਸ ਜ਼ਿਲ੍ਹਾ ਪ੍ਰਧਾਨ ਸਾਈਂ ਬਾਬਾ ਸੁਖਜੀਤ ਸਿੰਘ ਜੋਗੀ ਤਲਵੰਡੀ ਚੌਧਰੀਆਂ ਨੇ ਲੰਮੇ ਸਮੇਂ ਤੋਂ ਪੇਟ ਦੀਆਂ ਬਿਮਾਰੀਆਂ ਤੋਂ ਪੀੜਿਤ ਨਰਿੰਦਰ ਕੌਰ ਪਤਨੀ ਦਲਜੀਤ ਸਿੰਘ ਪਿੰਡ ਕਾਹਨਾ ਦਾ ਅਮਨਪ੍ਰੀਤ ਹਸਪਤਾਲ Sultsnpurlodhi ਵਿਖੇ ਇਲਾਜ ਕਰਵਾਇਆ। ਗੱਲਬਾਤ ਦੌਰਾਨ ਸਾਈਂ ਸੁਖਜੀਤ ਸਿੰਘ ਜੋਗੀ ਨੇ ਆਖਿਆ ਕਿ ਸੰਸਾਰ ਵਿੱਚ ਬਹੁਤ ਦੁਨੀਆ ਦੁੱਖਾਂ ਦਾ ਬੋਝ ਲੈ ਕੇ ਘੁੰਮ ਰਹੇ ਹਨ। ਪਿੰਡ ਕਾਹਨੇ ਨਰਿੰਦਰ ਕੌਰ ਵੀ ਆਪਣੇ ਪਰਿਵਾਰ ਸਮੇਤ ਦਰਬਾਰ ਤੇ ਨਤਮਸਤਕ ਹੋਣ ਲਈ ਪੁੱਜੀ ਅਤੇ ਉਸਨੇ ਆਪਣੀ ਬਿਮਾਰੀ ਬਾਰੇ ਦੱਸਿਆ। ਬਾਬਾ ਜੀ ਨੇ ਨਰਿੰਦਰ ਕੌਰ ਨੂੰ ਡਾਕਟਰ ਅਮਨਪ੍ਰੀਤ ਸਿੰਘ Sultsnpurlodhi ਭੇਜਿਆ, ਜਿੱਥੇ ਹਸਪਤਾਲ ਦੇ ਮਿਹਨਤੀ ਸਟਾਫ ਨੇ ਤੁਰੰਤ ਫਾਈਲ ਬਣਾ ਕੇ ਕਾਰਵਾਈ ਕਰਦਿਆਂ ਨਰਿੰਦਰ ਕੌਰ ਦੀਆਂ ਰਸੌਲੀਆਂ ਦਾ ਆਪਰੇਸ਼ਨ ਕੀਤਾ, ਜਿਸ ਸਦਕਾ ਨਰਿੰਦਰ ਕੌਰ ਅਤੇ ਉਸ ਦੇ ਪਰਿਵਾਰ ਨੂੰ ਰਾਹਤ ਪ੍ਰਦਾਨ ਹੋਈ। Sultsnpurlodhi ਤੋਂ ਪੱਤਰਕਾਰ ਬਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਰਸੌਲੀਆਂ ਸੀ ਔਰ ਰਸੌਲੀਆਂ ਮਾਸ ਵਾਲੀਆਂ ਸੀ ਤੇ ਉਹ ਬੱਚੇਦਾਨੀ ਨਾਲ, ਬਾਥਰੂਮ ਦੀ ਥੈਲੀ ਨਾਲ ਤੇ ਲੈਟਰਿਨ ਵਾਲੀ ਥੈਲੀ ਨਾਲ ਜੁੜੀਆਂ ਹੋਈਆਂ ਸੀ, ਜਿਹੜਾ ਕਿ ਆਪਣੇ ਆਪ 'ਚ ਇੱਕ ਬੜਾ ਪੇਚੀਦਾ ਅਸੀਂ ਕੇਸ ਸਮਝਦੇ ਹਾਂ। ਔਰ ਇਹ ਆਪਰੇਸ਼ਨ ਨੂੰ ਕਾਫੀ ਜਦੋਜਹਿਦ ਦੇ ਨਾਲ ਸਾਨੂੰ 3 ਕੁ ਘੰਟੇ ਕੁੱਲ ਲੱਗੇ, ਜਿਹਦੇ 'ਚ ਫਿਰ ਸਫਲ ਹੋ ਗਿਆ। ਸਾਡੇ ਕੋਲ ਆਉਣ ਤੋਂ ਪਹਿਲਾਂ ਇਹ ਪੇਸ਼ੈਂਟ ਨੇ ਹੋਰ ਵੀ ਕੁਝ ਹਸਪਤਾਲਾਂ 'ਚ ਦਿਖਾਇਆ ਸੀ, ਪਰ ਜ਼ਿਆਦਾ ਕੰਪਲੀਕੇਟਡ ਹੋ ਕਰਨ ਕਰਕੇ ਦੂਜੇ ਹਸਪਤਾਲਾਂ ਨੇ ਕਰਨ ਤੋਂ ਮਨਾ ਕੀਤਾ ਸੀ। ਤੇ ਇਹ ਫਿਰ ਬਾਬਾ ਜੀ ਸਾਡੇ ਕੋਲ ਲੈ ਕੇ ਆਏ, ਬਾਬਾ ਸੁਖਜੀਤ ਸਿੰਘ ਜੀ ਜੋਗੀ। ਫਿਰ ਇਹਨਾਂ ਨੇ ਆਪਣੇ ਵੱਲੋਂ ਸਾਰਾ ਯੋਗਦਾਨ ਪਾਇਆ ਇਹਨਾਂ ਦੇ ਇਲਾਜ 'ਚ, ਔਰ ਅਸੀਂ ਵੀ ਇਹਨਾਂ ਕੋਲ ਦਵਾਈਆਂ ਦੇ ਤੇ ਹੋਰ ਜਿਹੜੇ ਲੋੜੀਂਦੇ ਖਰਚੇ ਸੀ ਉਹਦੇ ਵਿੱਚ ਹੀ ਕੀਤਾ, ਕਿਉਂਕਿ ਗਰੀਬ, ਮਤਲਬ ਮਾਲੀ ਤੌਰ 'ਤੇ ਥੋੜ੍ਹਾ ਆਰਥਿਕ ਤੌਰ 'ਤੇ ਪਰਿਵਾਰ ਜਿਹੜਾ ਇਹ ਪਛੜਿਆ ਹੋਇਆ ਸੀ। ਫਿਰ ਇਹ ਬਾਬਾ ਜੀ ਕੋਲ ਗਏ ਤੇ ਬਾਬਾ ਜੀ ਨੇ ਆਪਣਾ ਪੂਰਾ ਸਹਿਯੋਗ ਦਿੱਤਾ। ਅੱਗੇ ਵੀ ਬਾਬਾ ਜੀ ਇੱਦਾਂ ਦੇ ਭਲਾਈ ਦੇ ਕੰਮ ਜਿਹੜੇ ਆ ਉਹ ਅਕਸਰ ਕਰਦੇ ਹੀ ਰਹਿੰਦੇ ਆ।
ਇਹ ਪੇਸ਼ੈਂਟ ਕਿੰਨੇ ਦਿਨਾਂ ਤੋਂ ਤੁਹਾਡੇ ਕੋਲ ਆ ਜੀ?
ਸਾਡੇ ਕੋਲ ਇਸ ਪੇਸ਼ੈਂਟ ਆਏ ਨੂੰ ਅੱਜ 3 ਦਿਨ ਹੋ ਗਏ ਨੇ ਜੀ। ਅਸੀਂ ਕੱਲ੍ਹ ਇਹਦਾ ਆਪਰੇਸ਼ਨ ਕੀਤਾ ਸੀ। ਆਉਣ ਵਾਲੇ ਕੱਲ੍ਹ ਤੱਕ ਹੋਪਫੁਲੀ ਛੁੱਟੀ ਕਰ ਦਿਆਂਗੇ।
ਠੀਕ ਹੈ, thank you. ਤੁਹਾਡਾ?
ਨਰਿੰਦਰ ਕੌਰ।
ਪਿੰਡ ਕਿਹੜਾ?
ਕਾਹਨਾ।
ਤੇ ਬਾਬਾ ਜੀ ਨਾਲ ਕਿੱਦਾਂ ਮਿਲਾਪ ਹੋਇਆ ਤੁਹਾਡੇ?
ਬਾਬਾ ਜੀ ਦੇ ਨਾਲ ਨਾ ਮੇਰੀ ਖਾਣੇ ਵਾਲੀ ਨਾਲੀ ਜਿਹੜੀ ਸੀ ਨਾ, ਖਰਾਬ ਹੋ ਗਈ ਸੀ। ਅਸੀਂ ਇੰਡੋਸਕੋਪੀ ਕਰਾਈ ਜਲੰਧਰੋਂ। ਇੰਡੋਸਕੋਪੀ ਕਰਾ ਕੇ ਤੇ ਫਿਰ ਅਸੀਂ ਬਾਬਾ ਜੀ ਦੇ ਕੋਲ ਆਏ। ਸਾਨੂੰ ਕਿਸੇ ਨੇ ਭੇਜਿਆ ਸੀ, ਪਹਿਲਾਂ ਨਹੀਂ ਸੀ ਪਤਾ। ਤੇ ਫਿਰ ਬਾਬਾ ਜੀ ਦੇ ਕੋਲ ਆਏ ਤੇ ਬਾਬਾ ਜੀ ਕਹਿੰਦੇ, "ਪੁੱਤ ਕੋਈ ਨਹੀਂ, ਤੂੰ ਠੀਕ ਹੋ ਜਾਊਗੀ।" ਹੌਲੀ ਹੌਲੀ ਕਰਦਾ ਕਰਦਾ ਉਹ ਵੀ ਸੈੱਟ ਹੋ ਗਈ। ਫਿਰ ਮੇਰਾ ਪਿੱਤੇ ਦਾ ਆਪਰੇਸ਼ਨ ਕਰਾਇਆ, ਉਦੋਂ ਵੀ ਕਾਫੀ ਪੈਸਾ ਲੱਗਾ। ਗੁੱਡੀ ਹੋਈ ਆ, ਜਾਣੀ ਕਿ ਜੀ ਹਿਸਾਬ ਲਾ ਲਓ ਬਾਬਾ ਜੀ ਨਾ ਮਾਵਾਂ ਵਾਲੇ ਸਾਰੇ ਕੰਮ ਮੇਰੇ ਬਾਬਾ ਜੀ ਨੇ ਕੀਤੇ। ਵੀ ਜਿੰਨਾ ਪੈਸਾ ਲੱਗਾ, ਘੱਟੋ ਘੱਟ 2-3 ਲੱਖ ਰੁਪਈਆ ਮੇਰੇ ਤੇ ਅੱਗੇ ਪਹਿਲਾਂ ਮੇਰੇ ਤੇ ਲੱਗ ਗਿਆ, ਫਿਰ ਮੇਰੀ ਬੱਚੀ ਤੇ ਵੀ ਲਾਏ।
ਇੰਨੀ ਕਿਰਪਾ ਵਾ ਇਹਨਾਂ ਦੀ ਜਿੱਥੋਂ ਤੱਕ ਵੀ ਉਹ ਵੀ ਪੈਸਾ ਬਹੁਤ ਜ਼ਿਆਦਾ ਲੱਗਾ।
ਗੁੜੀਆ ਵਾ ਬਲੱਡ ਕੈਂਸਰ ਹੋ ਗਿਆ। ਉਹ ਚੰਡੀਗੜ੍ਹ ਰਹੀ 10 ਮਹੀਨੇ।
13-14 ਲੱਖ ਰੁਪਈਆ ਉੱਤੇ ਲੱਗਾ, ਉਹ ਵੀ ਇਹਨਾਂ ਦੀ ਕਿਰਪਾ ਹੀ ਆ।
ਹੁਣ ਤੁਸੀਂ ਹਸਪਤਾਲ ਵਿੱਚ ਠੀਕ ਮਹਿਸੂਸ ਕਰਦੇ ਆਪਣੇ ਆਪ ਨੂੰ?
ਹਾਂਜੀ।
ਕਿੰਨੇ ਚਿਰ ਤੋਂ ਬਿਮਾਰ ਆ ਤੁਸੀਂ ਇਸ ਪੀੜਤ ਬਿਮਾਰੀ ਤੋਂ?
ਇਹਦੇ ਤੋਂ ਮੈਨੂੰ ਮਤਲਬ 2.5-3 ਸਾਲ ਤੋਂ ਲਗਾਤਾਰ ਹੀ ਹੋ ਗਏ।
2 ਤੋਂ 2.5 ਸਾਲ ਤੱਕ ਹੋ ਗਿਆ।
ਤੁਸੀਂ ਦੋ ਤਿੰਨ ਦਿਨਾਂ ਵਿੱਚ ਠੀਕ ਹੋ ਰਹੇ?
ਹਾਂਜੀ।
ਕੀ ਨਾਮ ਤੁਹਾਡਾ?
ਦਲਜੀਤ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਕਾਹਨਾ ਜੀ।
ਜਿਹੜਾ ਇੱਥੇ ਮਰੀਜ਼ ਬੈਠਾ, ਉਹ ਤੁਹਾਡੇ ਕੀ ਲੱਗਦੇ ਆ?
ਇਹ ਵਾਈਫ ਹੈ ਜੀ ਆਪਣੇ।
ਵਾਈਫ।
ਕਿੰਨੇ ਚਿਰ ਤੋਂ ਬਿਮਾਰ ਆ ਇਹ?
ਇਹ ਜੀ ਹੋ ਗਈ 6 ਸਾਲ ਹੋ ਗਏ ਜੀ ਇੱਦਾਂ ਹੀ ਲੰਘੇ ਟਾਈਮ।
ਤੇ ਬਾਬਾ ਜੀ ਕੋਲ ਕਿੱਦਾਂ ਪਹੁੰਚੇ ਤੁਸੀਂ?
ਬਾਬਾ ਜੀ ਦੇ ਹੁਣ ਅਸੀਂ ਕਾਫੀ ਟਾਈਮ ਤੇ ਜਾ ਰਹੇ ਹਾਂ, ਪੁਰਾਣੇ।
ਨਹੀਂ, ਮਤਲਬ ਕਿ ਇਹਨਾਂ ਵਾਸਤੇ ਹੀ ਗਿਆ ਵੀ ਮੈਂ ਕੀਤੀ ਬੇਨਤੀ ਕੀਤੀ ਇਹਨਾਂ?
ਹਾਂ, ਇਹਨਾਂ ਵਾਸਤੇ, ਇਹਨਾਂ ਵਾਸਤੇ, ਇਹਨਾਂ ਵਾਸਤੇ ਹੀ ਆ।
ਇਹਨਾਂ ਵਾਸਤੇ ਗਏ ਸੀ, ਪਹਿਲਾਂ ਵੀ ਬਿਮਾਰ ਹੋ ਗਏ ਸੀ ਕੁਛ ਟਾਈਮ।
ਤੇ ਕਿੱਦਾਂ ਲੱਗਾ ਆਉਣ ਇਹਨਾਂ ਦਾ?
ਆਉਣ ਵਾਸਤੇ ਵਧੀਆ ਲੱਗਾ ਜੀ ਇਹਨਾਂ ਦਾ।
ਤੇ ਹਸਪੀਟਲ ਦਾ ਕਿੱਦਾਂ ਰਿਸਪੌਂਸ ਰਿਹਾ ਤੁਹਾਨੂੰ?
ਹਸਪੀਟਲ ਦਾ ਵੀ ਵਧੀਆ ਜੀ, ਵਧੀਆ।
ਸਟਾਫ ਕਿੱਦਾਂ ਲੱਗਾ ਤੁਹਾਨੂੰ?
ਸਟਾਫ ਠੀਕ ਆ ਜੀ, ਬਹੁਤ ਪਿਆਰ ਨਾਲ ਬੋਲਦਾ ਸਟਾਫ, ਵਧੀਆ ਜੀ।
ਬਾਬਾ ਜੀ, ਪੇਸ਼ੈਂਟ ਤੁਹਾਡੇ ਕੋਲ ਆਇਆ ਸੀ, ਕਦੋਂ ਆਇਆ ਸੀਗਾ ਜੀ?
ਇਹ ਤਕਰੀਬਨ ਸਾਡੇ ਕੋਲ ਸਾਡੇ ਦਰਬਾਰ ਦੀ ਸੰਗਤ ਆ ਅਤੇ ਇਹਨਾਂ ਦੀ ਪਹਿਲਾਂ ਬੱਚੀ ਬਹੁਤ ਜ਼ਿਆਦਾ ਬਿਮਾਰ ਰਹੀ, ਉਹਦੇ ਵਿੱਚ ਖਰਚਾ ਬਹੁਤ ਜ਼ਿਆਦਾ, ਸੰਗਤ ਨੇ ਵੀ ਬਾਹਰੋਂ ਵੀ ਪੈਸੇ ਬਹੁਤ ਜ਼ਿਆਦਾ ਭੇਜੇ। ਉਸ ਕਰਕੇ ਵਿਚਾਰਿਆਂ ਦੀ ਪੈਲੀ ਪੂਲੀ ਵੀ ਵਿਕ ਗਈ। ਹੁਣ ਫੇਰ ਬਿਮਾਰ ਹੋਏਗੀ ਦੁਬਾਰਾ। ਮੈਨੂੰ ਕਹਿੰਦੇ, ਬਾਬਾ ਜੀ ਵੀ ਮੇਰੇ ਪ੍ਰੋਬਲਮ ਬਹੁਤ ਜ਼ਿਆਦਾ ਆ। ਫਿਰ ਇਹ ਦੋ ਤਿੰਨ ਹੋਸਪਿਟਲਾਂ ਦੇ ਵਿੱਚ ਫਿਰੇ। ਮੈਂ ਦੱਸਿਆ, ਮੈਂ ਕਿਹਾ ਜਾਓ ਅਮਰਪ੍ਰੀਤ ਡਾਕਟਰ ਕੋਲ ਜਾਓ।
ਅੱਛਾ ਬਾਬਾ ਜੀ, ਜਿੱਦਾਂ ਆਪਣੇ ਸੜਕ ਹਾਦਸੇ ਵਾਪਰਦੇ ਆ, ਜ਼ਿਆਦਾਤਰ ਲੋਕ ਐਂਬੂਲੈਂਸ ਪਾ ਕੇ ਜਲੰਧਰ ਵਿੱਚ ਲੈ ਜਾਂਦੇ ਆ। ਤੁਹਾਨੂੰ ਕੀ ਲੱਗਦਾ ਵੀ ਜੇ ਅਮਨਪ੍ਰੀਤ ਹਸਪਤਾਲ ਆ ਜਾਵੇ ਪੇਸ਼ੈਂਟ, ਬਚਾਅ ਹੋ ਸਕਦਾ?
ਇਹ ਬਹੁਤ ਹੀ ਵਧੀਆ ਵਾ ਹੋਸਪਿਟਲ, ਹਰ ਤਰ੍ਹਾਂ ਦੀ ਸਹੂਲਤ ਆ ਇੱਥੇ, ਕਿਉਂਕਿ ਜਿੰਨਾ ਮਰਜ਼ੀ ਵੱਢਿਆ ਟੁੱਕਿਆ ਹੋਵੇ, ਬਿਲਕੁਲ ਬਹੁਤ ਹੀ ਵਧੀਆ, ਮਹਾਰਾਜ ਦੀ ਕਿਰਪਾ ਨਾਲ ਵਧੀਆ ਤੋਂ ਵਧੀਆ ਆਪਰੇਸ਼ਨ ਇੱਥੇ ਹੁੰਦੇ ਆ, ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ। ਇਹ ਤਾਂ ਆਪਾਂ ਜਾਣ ਕੇ ਭੱਜੀਦਾ ਵੀ ਜਲੰਧਰ ਨੂੰ ਲੈ ਜਾਈਏ ਜਾਂ ਕਪੂਰਥਲੇ ਨੂੰ ਲੈ ਜਾਈਏ, ਇਹ ਤੋਂ ਵਧੀਆ ਹੋਸਪਿਟਲ ਤਾਂ ਆਪਣੇ ਏਰੀਏ ਦੇ ਵਿੱਚ ਹੈ ਨਹੀਂ ਕਿਤੇ ਵੀ। ਅਸੀਂ ਤਾਂ ਪਰਖ ਕੇ ਦੇਖ ਲਿਆ ਵਾ ਸਾਰੇ ਚਾਰ ਚੁਫੇਰੇ, ਕਿਉਂਕਿ ਸਾਡਾ ਤਾਂ ਰੋਜ਼ ਆਉਣਾ ਜਾਣਾ ਹਸਪਤਾਲਾਂ 'ਚ ਵੀ ਰਹਿੰਦਾ। ਚੰਡੀਗੜ੍ਹ ਵੀ ਅਸੀਂ ਜਾਂਦੇ ਹਾਂ, ਹੋਸਪਿਟਲਾਂ 'ਚ ਮਰੀਜ਼ ਦੇਖਦੇ, ਜਲੰਧਰ ਵੀ ਦੇਖਦੇ, ਲੁਧਿਆਣੇ ਵੀ ਦੇਖਦੇ ਹਾਂ, ਹਰ ਥਾਂ ਦਿੱਲੀ ਤੱਕ ਮੈਂ ਜਾਂਦਾ ਵਾਂ। ਇਹ ਜਿੱਦਾਂ ਜਿੱਦਾਂ ਅਗਾਂਹ ਨੂੰ ਵਧੀ ਜਾਈਦਾ, ਉੱਦਾਂ ਉੱਦਾਂ ਖੂਨ ਪੀਣ ਵਾਲਾ ਕੰਮ ਤੁਰਿਆ ਹੁੰਦਾ ਵਾ। ਇਹ ਤਾਂ ਆਪਣੇ ਸੁਲਤਾਨਪੁਰ ਦੇ ਵਿੱਚ ਇੱਕ ਹਿਸਾਬ ਨਾਲ ਗੁਰਦੁਆਰਾ ਹੀ ਆ। ਜੇ ਆਪਾਂ ਗੁਰਦੁਆਰੇ ਹਿਸਾਬ ਨਾਲ ਚੱਲੀਏ ਤਾਂ ਬਿਲਕੁਲ ਜਾਇਜ਼ ਆ।